ਵੈਸੇ ਫਿਜ਼ੀਕਲੀ handicap ਹੈ, ਸ਼ੁਰੂ ਤੋਂ ਉਹਨਾਂ ਨੂੰ ਪੋਲੀਓ ਹੈ, ਪਰ ਜਿਹੜੇ ਆ ਵੀ ਲਾ ਕੇ ਚਲੋ ਦਿਲ ਤੋਂ ਰਾਜੇ ਹੈ ਤੇ ਇਹਨਾਂ ਦੀ ਜਿਹੜੀ ਸ਼ਕਤੀ ਹੈ ਦਿਮਾਗੀ ਤੇ ਦਿਲ ਦੀ ਬਹੁਤ ਜ਼ਿਆਦਾ ਹੈ। ਇਹਨਾਂ ਦੀ ਗੱਲਾਂ ਸੁਣ ਕੇ ਨਾ ਤੁਸੀਂ ਵੀ ਹੈਰਾਨ ਹੋ ਜਾਓਗੇ। ਬਾਈ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਿਲਾਈ ਦਾ ਕਰਦਾ ਗਾ, ਕੱਪੜੇ ਸੀਣ ਦਾ, ਆਪਣਾ ਵਧੀਆ ਕੰਮ ਕਰਦਾ ਗਾ, ਆਪਦੀ ਜ਼ਿੰਦਗੀ 'ਚ ਖੁਸ਼ ਹਾਂ ਮੈਂ।
ਓਕੇ।
ਪਰ ਮੈਂ ਸਭ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਗਾ ਵੀ ਜਿਹੜੇ ਹੈਂਡੀਕੈਪਟ ਨੇ ਖਾਸ ਕਰਕੇ ਵੀਰ, ਬੜਾ ਸਮਝਦਾਰੀ ਨਾਲ ਨਹੀਂ ਕੰਮ ਲੈ ਰਹੇ ਹੋ, ਲਓ। ਇੱਕ ਤਾਂ ਆਪਣੀ ਮਿਹਨਤ ਕਰੋ, ਸਭ ਤੋਂ ਵਧੀਆ ਚੀਜ਼ ਆ। ਕਿਸੇ ਦੇ ਹੱਥ ਕਨੀ ਨਾ ਦੇਖੋ, ਆਪਣੇ ਹੱਥ ਕਨੀ ਦੇਖ ਕੇ ਚੱਲੋ। ਜੇ ਆਪਾਂ ਅੱਜ ਕੁਛ ਸੋਚ ਕੇ ਕਰਾਂਗੇ ਤਾਂ ਬਣੂਗਾ ਉਹ, ਐਸੀ ਗੱਲ ਨਹੀਂ ਗੀ। ਬਾਕੀ ਮੈਂ ਦੂਏ ਵੀਰਾਂ ਨੂੰ ਕਹਿਣਾ ਗਾ ਵੀ ਯਾਰ ਥੋੜ੍ਹਾ ਜਿਹਾ ਕਿਸੇ ਦੀ ਹੈਲਪ ਵੀ ਕਰਿਆ ਕਰੋ, ਚੰਗੇ ਕੰਮ ਲਈ ਕਰਿਆ ਕਰੋ ਹੈਲਪ, ਕੋਈ ਮਾੜੇ ਕੰਮ ਲਈ ਨਾ ਕਰਿਆ ਕਰੋ। ਪਿੱਛੇ ਜਿਹੇ ਇੱਕ ਮੈਨੂੰ ਸਰਦਾਰ ਮਿਲਿਆ, ਮੈਨੂੰ ਕਹਿੰਦਾ ਉਹ ਰੋਕ ਕੇ ਕਹਿੰਦਾ ਕੀ ਹਾਲ ਆ? ਮੈਂ ਕਿਹਾ ਠੀਕ ਹੈ ਜੀ। ਉਹ ਮੈਨੂੰ ਕਹਿੰਦਾ ਤੈਨੂੰ ਸੱਤ ਸੌ ਰੁਪਏ ਦਿਹਾੜੀ ਦਿਆ ਕਰੂੰਗਾ। ਮੈਂ ਕਿਹਾ ਵੀ ਕੰਮ ਕੀ ਆ? ਉਹ ਕਹਿੰਦਾ ਮੇਰੀ ਰੇਹੜੀ ਦੇ ਵਿੱਚ ਬਹਿ ਜਾ ਕਰ, ਮੈਂ ਤੇਰੇ ਪੱਟੀਆਂ ਕਰ ਦਿਆ ਕਰੂੰ। ਦੇਖੋ ਵੀਰੇ, ਕਿੱਡੀ ਲਾਹਨਤ ਵਾਲੀ ਗੱਲ ਹੈਗੀ।
ਉਹ ਬੰਦਾ ਵੈਸੇ ਤੁਸੀਂ ਸਰੀਰਕ handicap ਹੋ ਸਕਦੇ ਹੋ, ਪਰ ਉਹ ਦਿਮਾਗੀ handicap ਹੈ ਬੰਦਾ।
ਉਹ ਹੈਂਡੀਕੈਪਟ ਆ, ਇਹ ਲਾਹਨਤੀ ਗੱਲ ਹੈਗੀ। ਦੇਖੋ ਕਿਸੇ ਨੂੰ ਚੰਗੇ ਰਸਤੇ ਤਾਂ ਕੀ ਲਾਉਣਾ ਗਾ, ਉਹ ਮਾੜੇ ਰਸਤੇ ਲਾ ਰਿਹਾ ਹੈਗਾ।
ਹੂੰ।
ਇਹੋ ਜਿਹੇ ਬੰਦੇ ਤੋਂ ਵੀਰੇ ਪਰਹੇਜ਼ ਕਰੋ ਯਾਰ, ਇਹੋ ਜਿਹੇ ਬੰਦਿਆਂ ਨੂੰ ਮਾੜਾ ਮੋਟਾ ਸਿੱਖਿਆ ਦਿਓ, ਦਿਮਾਗੀ ਮਰੀਜ਼ਾਂ ਨੂੰ ਮਾੜੀ ਜਿਹੀ ਸਿੱਖਿਆ ਦਿਓ।
ਤੁ- ਤੁਸੀਂ ਇਹ ਵੀ ਦੱਸੋ ਵੀ ਤੁਸੀਂ ਕਿ- ਕਿੰਨੇ ਸਾਲਾਂ ਤੋਂ ਕੰਮ ਕਰਦੇ ਹੋ?
ਹਨਾ। ਮੈਨੂੰ ਸਤਾਰਾਂ ਸਾਲ ਹੋ ਗਏ ਸਿਲਾਈ ਦਾ ਕੰਮ ਕਰਦੇ ਨੂੰ।
ਤੁਹਾਡੇ ਬਾਕੀ ਪਰਿਵਾਰ 'ਚ ਸਾਰੇ ਤੰਦਰੁਸਤ ਹੈ?
ਮੈਂ ਕਹਿੰਦਾ ਐਨ ਤੰਦਰੁਸਤ ਹਾਂ ਮੈਂ, ਜ਼ਿੰਦਗੀ 'ਚ ਬੜਾ ਖੁਸ਼ ਹਾਂ। ਮੈਨੂੰ ਕਦੇ ਇਹ ਨਹੀਂ ਹੋਇਆ ਵੀ ਮੈਂ ਹੈਂਡੀਕੈਪਟ ਹਾਂ, ਕਦੇ ਵੀ ਨਹੀਂ ਹੋਇਆ ਮੈਨੂੰ, ਨਾ ਮੈਂ ਕਰਾਂ ਇਹ ਚੀਜ਼, ਨਾ ਮੈਨੂੰ ਕਦੇ ਹੋਇਆ।
ਅੱਛਾ
ਰੱਬ ਨਾਲ ਮੇਰਾ ਕੋਈ ਰੋਸਾ ਨਹੀਂ।
ਅੱਛਾ, ਕੋਈ ਰੋਸਾ ਨਹੀਂ।
ਨਹੀਂ, ਕੋਈ ਰੋਸਾ ਨਹੀਂ ਮੇਰਾ,
ਬੜਾ ਯਾਰ ਜਿੰਦਾ ਦਿਲ ਇਨਸਾਨ ਆ, ਦੇਖੋ ਰੱਬ ਨਾਲ ਕੋਈ ਰੋਸਾ ਨਹੀਂ, ਤੁਰ ਨਹੀਂ ਸਕਦੇ ਫਿਰ ਵੀ ਰੋਸਾ ਨਹੀਂ।
ਠੀਕ ਆ। ਮੇਰਾ ਰੋਸਾ ਗਾ ਇੱਕ ਆਮ ਮਾੜੇ ਲੋਕਾਂ ਨਾਲ, ਉਹਨਾਂ ਨਾਲ ਰੋਸਾ ਮੇਰਾ, ਜਿਹੜਾ ਕੋਈ ਕਿਸੇ ਨੂੰ ਚੰਗੇ ਰਸਤੇ ਨਹੀਂ ਪਾ ਰਿਹਾ, ਤਾਂ ਕਿਸੇ ਦੀ ਕੋਈ ਸੋਚ ਨਾਲ ਕੋਈ ਚੱਲ ਨਹੀਂ ਰਿਹਾ।
ਜਿਹੜੇ ਆਪਾਂ ਦੇਖਦੇ ਆ ਵੀ ਚੰਗੇ ਭਲੇ ਤੁਰਦੇ ਫਿਰਦੇ ਆ, ਜਿਨ੍ਹਾਂ ਦੇ ਹੱਥ ਪੈਰ ਸਲਾਮਤ ਆ, ਵੀ ਉਹ ਪੈਸੇ ਮੰਗ ਰਹੇ ਆ।
ਉਹ ਪੈਸੇ ਮਗਰ ਦਿਮਾਗੀ ਮਰੀਜ਼ੀ ਮਰੀਜ਼ ਨੇਗੇ ਵੀਰੇ, ਉਹ ਦਿਮਾਗੀ ਮਰੀਜ਼ ਨੇਗੇ ਉਹ।
ਹੂੰ ਹੂੰ।
ਉਹਨਾਂ ਦੀ ਇੱਕ ਜਿਵੇਂ ਆਪਾਂ ਕਹਿ ਦਿੰਦੇ ਉਹਨਾਂ ਵੀ ਆਪਾਂ ਨੂੰ ਖ- ਮਿਲ ਰਹੀ ਹੈ ਚੀਜ਼।
ਹਾਂ
ਦੇਖੋ ਇੱਕ ਚੀਜ਼ ਹੋਰ ਵੀ ਆ, ਜੇ ਅੱਜ ਮੰਗਣ ਵਾਲੇ ਜਿਹੜੇ ਨੂੰ ਲੋੜ ਆ ਮੰਗਣ ਦੀ, ਉਹਨਾਂ ਨੂੰ ਦਿੰਦੇ ਨਹੀਂ ਲੋਕ, ਸਹੀ ਨੂੰ ਦਿੰਦੇ ਨੇ ਦਾਨ।
ਹਾਂ, ਗੱਲ ਠੀਕ ਹੈ ਤੁਹਾਡੀ, ਸਹੀ ਗੱਲ ਆ।
ਲੋਕਾਂ 'ਚ ਵੀ, ਲੋਕਾਂ 'ਚ ਜ਼ਿਆਦਾ ਕਮੀ ਹੈ ਇਹ,
ਆ ਜਿਹੜੇ ਲੋਕ ਉਹਨਾਂ ਨੂੰ ਸਹੀਆਂ ਨੂੰ ਦਿੰਦੇ ਆ, ਗਲਤੀ ਤਾਂ ਉਹਨਾਂ ਦੀ ਆ ਨਾ।
ਉਹਨਾਂ ਦੀ ਗਲਤੀ ਹੈਗੀ। ਜਿਹੜੇ ਮੰਨ ਕੇ ਚੱਲ ਵੀ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦਿੰਦੇ ਵੀ ਨਹੀਂ,
ਬਾਕੀ ਤਾਂ ਇਹ ਵੀ ਸਹੀ ਗੱਲ ਆ, ਦਿੰਦੇ ਨਹੀਂ। ਹਾਂ, ਬਾਕੀ ਤਾਂ ਤੁਸੀਂ ਆਪਾਂ ਜਿਹੜੀ ਉਹ ਗੱਲ ਕਰਦੇ ਸੀ ਵੀ ਕਿਸੇ ਤੋਂ ਪ- ਪਰਚੀ ਵਾਲੀ ਗੱਲ, ਉਹ ਵੀ ਸੁਣਾਓ ਮੜ ਜਾ, ਜਿਹੜੀ ਵੀ ਪਰਚੀ ਕਟਾਉਣ ਵਾਲੀ।
ਠੀਕ ਹੈ ਕਿ ਨਾ? ਹਾਂ, ਠੀਕ ਹੈ ਕਿ ਨਾ? ਅੱਜ ਥੋੜ੍ਹੇ ਵੱਡੇ ਆਪਾਂ ਕਿਸੇ ਦਾ ਚੱਲ ਨਾਂ ਨਹੀਂ ਲੈਂਦੇ ਹੈਗੇ, ਜੇ ਕਿਸੇ ਲਵੇ ਅੱਜ ਬੰਦੇ ਲਵੇ ਦਾਨ ਲੈਣ ਲੱਗ ਜਾ ਵੀ ਯਾਰ ਫਲਾਨੇ ਬੰਦੇ ਨੂੰ ਥੋੜ੍ਹਾ ਜਿਹਾ ਦੇਣਾ ਗਾ, ਉਹ ਬੜਾ ਰੋ ਕੇ ਦਸ ਵੀਹ ਰੁਪਏ ਦਊਗਾ। ਜੇ ਉਸਦੀ ਫੋਟੋ ਲੱਗਣੀ ਹੋਵੇ ਕਿਤੇ ਬੈਨਰ 'ਚ, ਕਿਤੇ ਲਾ ਲਾ ਵੀ ਕਿਤੇ ਵੀ ਲਾਉਣੀ ਹੋਵੇ, ਉੱਥੇ ਬੜਾ ਛੇਤੀ ਉਹ ਭੱਜ ਕੇ ਪੈਸੇ ਦੇਊਗਾ, ਖੁਸ਼ ਹੋ ਕੇ ਪੈਸੇ ਦੇਊ, ਚੰਗੇ ਪੈਸੇ ਦੇਊਗਾ। ਮੇਰਾ ਵੀਰ ਇੱਦਾਂ ਨਾ ਕਰਿਆ ਕਰੋ, ਮਾੜਾ ਜਿਹਾ ਪਰਹੇਜ਼ ਕਰੋ ਇਹ ਗੱਲਾਂ ਤੋਂ, ਕਿਸੇ ਦੀ ਮਦਦ ਕਰ ਦਿਆ ਕਰੋ। ਆਪਾਂ ਕਿਸੇ ਨੂੰ ਵੀ ਨਹੀਂ ਐਂ ਕਹਿੰਦੇ, ਮਦਦ ਕਰਿਆ ਕਰੋ ਵੀਰੇ, ਬੇਨਤੀ ਹੋ ਇੱਕ, ਇਹਦਾ ਸਹਾਰਾ ਬਣੋ।
ਜੀ ਜੀ ਹਾਂ
ਜੇ ਕਿਸੇ ਦਾ ਸਹਾਰਾ ਬਣੋਗੇ, ਤੁਹਾਡਾ ਪ੍ਰਮਾਤਮਾ ਸਹਾਰਾ ਆਪੇ ਬਣਿਆ ਹੋਇਆ ਗਾ। ਇੱਕ ਆਪਣੇ ਤੇ ਸੋਚ ਕੇ ਦੇਖੋ ਵੀ ਕਿੱਡੀ ਚੀਜ਼ ਤਕੜੀ ਹੈਗੀ ਜੇ ਬੰਦਾ ਸੋਚ ਕੇ ਚੱਲੇ, ਪਰ ਸੋਚ ਕੇ ਨਹੀਂ ਚੱਲਦਾ।
ਕਿਸ।
ਪਰਮਾਤਮਾ ਉਰੇ ਹੀ ਆ ਸਭ ਕੁਛ।